ਪੰਜਾਬ ਸਰਕਾਰ ਵੱਲੋਂ ਇੱਕ ਖਬਰ ਆਈ ਹੈ।
ਹਾਂਜੀ।
ਇੱਕ ਸ਼ਾਰਟ ਨੋਟਿਸ ਜਾਰੀ ਹੋਇਆ।
ਹਾਂਜੀ।
ਸਪੈਸ਼ਲ ਐਜੂਕੇਸ਼ਨ ਟੀਚਰਾਂ ਦੀ ਭਰਤੀ ਬਾਰੇ।
ਇਹ 14 ਜੁਲਾਈ 2025 ਦਾ ਨੋਟਿਸ ਹੈ।
ਅੱਛਾ, ਚਲੋ ਫਿਰ ਇਸ ਤੇ ਥੋੜੀ ਗੱਲ ਕਰਦੇ ਹਾਂ।
ਹਾਂਜੀ।
ਵੇਖਦੇ ਹਾਂ ਪੰਜਾਬ ਦੇ ਸਿੱਖਿਆ ਖੇਤਰ ਲਈ ਇਹਦਾ ਕੀ ਮਤਲਬ ਹੈ।
ਬਿਲਕੁਲ ਬਿਲਕੁਲ।
ਨੋਟਿਸ 'ਚ ਲਿਖਿਆ ਕਿ ਕੁੱਲ 725 ਨਵੀਆਂ ਪੋਸਟਾਂ ਨੇ।
725।
ਇਹ ਤਾਂ ਕਾਫੀ ਵੱਡੀ ਗਿਣਤੀ ਲੱਗਦੀ ਪਈ ਹੈ।
ਹਾਂਜੀ, 725 ਯਕੀਨਨ ਇੱਕ ਚੰਗੀ ਗਿਣਤੀ ਹੈ, ਖਾਸ ਕਰਕੇ ਜਦੋਂ ਆਪਾਂ ਸੋਚਦੇ ਹਾਂ ਕਿ ਸਪੈਸ਼ਲ ਐਜੂਕੇਸ਼ਨ ਵਾਲੀ ਭਰਤੀ ਨਾ ਅਕਸਰ ਇੰਨੀ ਵੱਡੀ ਨਹੀਂ ਹੁੰਦੀ।
ਤਾਂ ਇਹ ਲੱਗਦਾ ਪਿਆ ਕਿ ਸ਼ਾਇਦ ਸਰਕਾਰ ਹੁਣ ਥੋੜਾ ਜ਼ਿਆਦਾ ਧਿਆਨ ਦੇ ਰਹੀ ਹੈ ਸਪੈਸ਼ਲ ਲੋੜਾਂ ਵਾਲੇ ਬੱਚਿਆਂ ਵੱਲ।
ਸਹੀ ਗੱਲ ਹੈ।
ਅੱਛਾ, ਇਹ ਵੀ ਦੱਸਿਆ ਕਿ 725 ਨੂੰ ਵੰਡਿਆ ਹੋਇਆ, 393 ਪ੍ਰਾਇਮਰੀ ਲਈ ਤੇ 332 ਮਾਸਟਰ ਕੈਡਰ ਲਈ।
ਹਾਂਜੀ।
ਇਹਨਾਂ ਕੈਟਾਗਰੀਆਂ ਬਾਰੇ ਥੋੜਾ ਦੱਸੋਗੇ? ਮਤਲਬ ਪ੍ਰਾਇਮਰੀ ਤੇ ਮਾਸਟਰ ਕੈਡਰ ਦਾ ਕੀ ਫਰਕ ਹੁੰਦਾ ਇੱਥੇ?
ਹਾਂ, ਦੇਖੋ ਜੀ, ਜਿਹੜੀ ਪ੍ਰਾਇਮਰੀ ਕੈਟਾਗਰੀ ਹੈ ਨਾ, ਉਹ ਆਮ ਤੌਰ ਤੇ ਛੋਟੇ ਬੱਚਿਆਂ ਲਈ ਹੁੰਦੀ ਹੈ।
ਹਾਂਜੀ।
ਮਤਲਬ ਪਹਿਲੀ ਤੋਂ ਪੰਜਵੀਂ ਤੱਕ ਦੇ ਸਪੈਸ਼ਲ ਲੋੜਾਂ ਵਾਲੇ ਸਟੂਡੈਂਟਸ।
ਓਕੇ।
ਇਹਨਾਂ ਦਾ ਕੰਮ ਹੁੰਦਾ ਹੈ ਬੇਸਿਕ ਸਕਿੱਲਸ ਸਿਖਾਉਣਾ, ਸ਼ੁਰੂਆਤੀ ਪੜ੍ਹਾਈ ਕਰਾਉਣੀ।
ਠੀਕ ਹੈ।
ਤੇ ਜਿਹੜੇ ਮਾਸਟਰ ਕੈਡਰ ਵਾਲੇ ਨੇ, ਉਹ ਵੱਡੀਆਂ ਕਲਾਸਾਂ ਨੂੰ ਪੜ੍ਹਾਉਂਦੇ ਨੇ, ਜਿਵੇਂ ਛੇਵੀਂ ਤੋਂ ਅੱਗੇ।
ਹਾਂਜੀ।
ਉਹਨਾਂ ਕੋਲ ਕਿਸੇ ਖਾਸ ਸਬਜੈਕਟ ਦੀ ਜਾਂ ਹੋਰ ਕੋਈ ਡੂੰਘੀ ਲੋੜ ਵਾਲੇ ਬੱਚਿਆਂ ਦੀ ਮੁਹਾਰਤ ਹੁੰਦੀ ਹੈ।
ਅੱਛਾ।
ਤੇ ਜਿੱਥੋਂ ਤੱਕ ਵੰਡ ਦੀ ਗੱਲ ਹੈ, ਪ੍ਰਾਇਮਰੀ ਦੀਆਂ ਥੋੜੀਆਂ ਵੱਧ ਨੇ, 393।
ਹਾਂ, 393 ਤੇ 332।
ਹਾਂਜੀ, ਇਹ ਸ਼ਾਇਦ ਇਸ ਕਰਕੇ ਕਿ ਸਰਕਾਰ ਅਰਲੀ ਇੰਟਰਵੈਂਸ਼ਨ, ਮਤਲਬ ਛੋਟੀ ਉਮਰੇ ਹੀ ਬੱਚਿਆਂ ਦੀ ਮਦਦ ਕਰਨ ਤੇ ਜ਼ਿਆਦਾ ਜ਼ੋਰ ਦੇ ਰਹੀ ਹੈ। ਇਹ ਚੰਗੀ ਗੱਲ ਹੈ।
ਹਾਂ, ਇਹ ਤਾਂ ਬਹੁਤ ਵਧੀਆ ਪਹੁੰਚ ਹੈ। ਤੁਸੀਂ ਪਹਿਲਾਂ ਕਿਹਾ ਸੀ ਕਿ ਇਹ ਭਰਤੀ ਲੰਮੇ ਟਾਈਮ ਬਾਅਦ ਆਈ ਜਾਪਦੀ ਹੈ, ਕੋਈ ਖਾਸ ਵਜ੍ਹਾ?
ਹਾਂਜੀ, ਵੇਖੋ, ਸਪੈਸ਼ਲ ਐਜੂਕੇਸ਼ਨ ਦੇ ਟੀਚਰਾਂ ਦੀ ਕਮੀ ਤਾਂ ਕਾਫੀ ਚਿਰ ਤੋਂ ਮਹਿਸੂਸ ਹੋ ਰਹੀ ਸੀ। ਹੁਣ ਇਹ ਭਰਤੀ ਕਿਉਂ ਆਈ ਹੈ, ਇਹਦੇ ਕਈ ਕਾਰਨ ਹੋ ਸਕਦੇ ਨੇ। ਹੋ ਸਕਦਾ ਹੈ ਲੋਕਾਂ 'ਚ ਜਾਗਰੂਕਤਾ ਵਧੀ ਹੋਵੇ, ਸਪੈਸ਼ਲੀ ਬੱਚਿਆਂ ਦੇ ਹੱਕਾਂ ਬਾਰੇ।
ਹੋ ਸਕਦਾ ਹੈ।
ਜਾਂ ਕੋਈ ਨਵੀਂ ਸਿੱਖਿਆ ਪਾਲਿਸੀ ਦਾ ਅਸਰ ਹੋਵੇ, ਜਾਂ ਫਿਰ ਮਾਪਿਆਂ ਵਗੈਰਾ ਨੇ ਜ਼ੋਰ ਪਾਇਆ ਹੋਵੇ।
ਹਾਂ, ਦਬਾਅ ਵੀ ਹੋ ਸਕਦਾ ਹੈ।
ਕਾਰਨ ਭਾਵੇਂ ਕੋਈ ਵੀ ਹੋਵੇ, ਕਦਮ ਤਾਂ ਚੰਗਾ ਹੀ ਹੈ, ਕਿਉਂਕਿ ਇਹਨਾਂ ਟੀਚਰਾਂ ਦੀ ਸਕੂਲਾਂ 'ਚ ਬਹੁਤ ਲੋੜ ਹੈ ਤਾਂ ਕਿ ਸਾਰੇ ਬੱਚਿਆਂ ਨੂੰ ਬਰਾਬਰ ਮੌਕੇ ਮਿਲ ਸਕਣ।
ਬਿਲਕੁਲ ਸਹੀ। ਅੱਛਾ, ਹੁਣ ਇਹ ਤਾਂ ਸਿਰਫ ਇੱਕ ਸ਼ਾਰਟ ਨੋਟਿਸ ਹੈ, ਮਤਲਬ ਪੂਰੀ ਡਿਟੇਲ ਤਾਂ ਆਉਣੀ ਹਾਲੇ।
ਹਾਂਜੀ।
ਨੋਟਿਸ 'ਚ ਲਿਖਿਆ ਕਿ 21 ਜੁਲਾਈ ਦੇ ਨੇੜੇ ਤੇੜੇ ਸ਼ਾਇਦ ਪੂਰਾ ਨੋਟੀਫਿਕੇਸ਼ਨ ਆਵੇਗਾ।
ਹਾਂ, ਉਮੀਦ ਤਾਂ ਇਹੀ ਹੈ।
ਤਾਂ ਫਿਰ ਜਿਹੜੇ ਉਮੀਦਵਾਰ ਨੇ, ਜਿਹੜੇ ਚਾਹਵਾਨ ਨੇ, ਉਹਨਾਂ ਨੂੰ ਹੁਣ ਕੀ ਕਰਨਾ ਚਾਹੀਦਾ ਹੈ, ਕੀ ਤਿਆਰੀ ਰੱਖਣ?
ਹਾਂ, ਇਹ ਬਹੁਤ ਜ਼ਰੂਰੀ ਪੁਆਇੰਟ ਹੈ, ਕਿਉਂਕਿ ਇਹ ਸਿਰਫ ਅਨਾਉਂਸਮੈਂਟ ਹੈ ਹਾਲੇ।
ਹਾਂਜੀ।
ਤਾਂ ਜਿਹੜੇ ਵੀ ਅਪਲਾਈ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਆਪਣੇ ਕਾਗਜ਼ ਪੱਤਰ ਤਿਆਰ ਰੱਖਣੇ ਚਾਹੀਦੇ ਨੇ, ਜਿਵੇਂ ਆਪਣੀ ਪੜ੍ਹਾਈ ਦੇ ਸਰਟੀਫਿਕੇਟ, ਸਪੈਸ਼ਲ ਐਜੂਕੇਸ਼ਨ ਵਾਲੀ ਡਿਗਰੀ ਜਾਂ ਡਿਪਲੋਮਾ।
ਹਾਂ, ਤੇ ਜੇ ਕੋਈ ਰਿਜ਼ਰਵੇਸ਼ਨ ਵਗੈਰਾ ਹੈਗੀ ਹੈ ਤਾਂ ਉਹਦੇ ਕਾਗਜ਼।
ਬਿਲਕੁਲ, ਉਹ ਸਭ ਕੁਝ ਤਿਆਰ ਰੱਖਣ। ਤੇ ਜਦੋਂ ਪੂਰਾ ਨੋਟੀਫਿਕੇਸ਼ਨ ਆ ਗਿਆ, ਫਿਰ ਉਹਨੂੰ ਧਿਆਨ ਨਾਲ ਪੜ੍ਹਨ, ਯੋਗਤਾ ਕੀ ਹੈ, ਉਮਰ ਕਿੰਨੀ ਚਾਹੀਦੀ ਹੈ, ਅਪਲਾਈ ਕਿਵੇਂ ਕਰਨਾ ਹੈ, ਸਾਰਾ ਕੁਝ।
ਠੀਕ।